ਚੱਲ ਚੱਲ ਚੱਲ, ਅੱਜ ਨਾਨਕੇ ਕਰਾਊ ਬੇਇੱਜ਼ਤੀ, ਖਿੱਚਣ ਵੇੜਿਆ। ਓਏ ਆ ਆਏ ਨੇ। ਓਏ ਹੋਏ ਹੋਏ ਹੋਏ, ਤੇਰੀ ਤੇ ਭਰਾ ਮਨਾਈ ਗਈ ਆ। ਕਰੀਂ ਇਹਨੂੰ ਕਿੱਦਾਂ ਕੀਤਾ ਇਹਦਾ। ਆਓ ਵੇਖੋ, ਇੱਧਰ ਇੱਧਰ ਆਈਂ, ਇੱਕ ਆ ਜੇ। ਚੀਅਰਸ, ਚੀਅਰਸ, ਚੀਅਰਸ। ਫੜ ਲਾ ਯਾਰ, ਮੈਂ ਵੀ ਨਹੀਂ ਪੀਂਦਾ। ਨਹੀਂ ਯਾਰ, ਹੁਣ ਫੜਨਾ। ਹੈਲੋ ਮਾਈ ਯੂਟਿਊਬ ਫੈਮਿਲੀ, ਕੀ ਹਾਲ ਚਾਲ ਜੇ ਸਾਰਿਆਂ ਦਾ? ਤੇ ਅੱਜ ਵਾ ਜੀ ਮਾਘੀ ਦਾ ਤਿਉਹਾਰ, ਤਾਂ ਆਪਾਂ ਬੰਦੇ ਆਪਣੇ ਨੂੰ ਰੱਖ ਲਿਆ ਸੀ ਕਿ ਸਵੇਰੇ ਗੁੱਡੇ ਬੜੇ ਚੜ੍ਹਨੇ ਆ, ਤੇ ਅੱਜ ਧੁੰਦ ਬਹੁਤ ਜ਼ਿਆਦਾ ਪੈ ਗਈ ਆ ਤੇ ਗੁੱਡੇ ਨਹੀਂ ਚੜ੍ਹਨ ਦੇ। ਤੇ ਬਾਕੀ ਆਪਾਂ ਚੱਲੇ ਆ ਹੁਣ ਪਹਿਲਾਂ ਘੁੰਮਣੀ, ਮੱਥਾ ਟੇਕ ਕੇ ਆਉਨੇ ਆ, ਨਾਲੇ ਅੱਜ ਸੰਗਰਾਂਦ ਆ, ਨਾਲੇ ਮਾਘੀ ਦਾ ਤਿਉਹਾਰ ਵਾ। ਤੇ ਬਾਕੀ ਆਣ ਕੇ ਚੜ੍ਹਾਉਨੇ ਫਿਰ ਅੱਜ ਗੁੱਡੇ। ਇੱਧਰ ਆ ਗਏ ਨੇ ਭਲਵਾਨ ਸਾਹਿਬ। ਭਲਵਾਨ, ਅੱਜ ਗੁੱਡੇ ਨਹੀਂ ਨਾ ਚੜ੍ਹਨ ਦੇ। ਇੱਧਰ ਆਪਾਂ ਇਹਨੂੰ ਰੱਖ ਲਿਆ ਸੀ। ਭਾਜੀ, ਗਾਲਾਂ ਤੇ ਨਹੀਂ ਕੱਢਣ ਦੇ?
ਨਹੀਂ, ਨਹੀਂ।
ਆਪਾਂ ਕਿਹਾ ਸੀ ਚੱਲ ਮਾਘੀ ਤੇ ਗੁੱਡੇ ਚੜ੍ਹਾਵਾਂਗੇ, ਤੇ ਗੁੱਡੇ ਹੁਣ ਚੜ੍ਹਨ ਹੀ ਨਹੀਂ ਡੇ। ਇੱਕ ਇੱਧਰ ਆ ਗਈ, ਆਂਹਦੀ ਮੈਂ ਵੀ ਘੁੰਮਣੀ ਜਾਣਾ ਵਾ। ਜਾਣਾ ਘੁੰਮਣੀ?
ਨਾਤੀ ਨੂੰ ਦੱਸ ਦੇਣਾ।
ਉਹ ਬਹਿ ਗਏ ਪ੍ਰਧਾਨ ਸਾਹਿਬ ਹੁਣੀ ਆਪਣੇ ਸਾਰੇ ਹੀ। ਕਿੱਥੇ ਚੱਲੇ ਜੇ? ਇਹ ਕਾਕਾ ਵੀ ਚੱਲਿਆ ਕਿਤੇ। ਹੁਣ ਇਹਨੂੰ ਰੱਖਿਆ ਸੀ ਆਪਣੇ ਭਾਂਜੇ ਨੂੰ, ਤੇ ਹੁਣ ਇਹਨੂੰ ਘੁਮਾਉਣਾ ਫਿਰਾਉਣਾ ਤੇ ਪੈਣਾ ਹੀ ਆ, ਕਿਉਂ ਵੀ? ਹੁਣ ਗੁੱਡਾ ਤੇ ਕੋਈ ਚੜ੍ਹਨ ਨਹੀਂ ਡਿਆ ਭਾਜੀ, ਇੱਧਰ ਵੇਖ ਲਓ। ਧੁੰਦ ਬਹੁਤ ਜ਼ਿਆਦਾ ਵਾ, ਅੱਜ ਨਹੀਂ ਲੱਥਣੀ ਧੁੰਦ।
ਲਵਾ ਲਾਂਗੇ, ਕੋਈ ਨਹੀਂ।
ਹਾਂ, ਆਂਹਦਾ ਬਾਬੇ ਗਾੜੀ ਅਰਦਾਸ ਕਰਕੇ ਆਉਨੇ ਆ ਕਿ ਬਾਬਾ ਅੱਜ ਧੁੰਦ ਲਾਹ ਦੇ। ਇੱਧਰ ਵੇਖੋ, ਅਜੇ ਧੁੰਦ ਬਹੁਤ ਜ਼ਿਆਦਾ ਵਾ। ਇੱਧਰ ਆ ਵੀ ਠੰਡ 'ਚ ਘੁੰਮਣ ਡਿਆ ਈ। ਕਾਕਾ ਸਾਡਾ ਵੇਖੋ ਕਿੰਨਾ ਖੁਸ਼ ਆ ਨਾ। ਕਾਕੇ, ਲੈ, ਕਾਕਾ ਬਹੁਤ ਖੁਸ਼ ਆ। ਕਿੱਥੇ ਜਾਣ ਡਿਆ ਵਾ ਕਾਕੇ? ਚੱਲ ਇੱਕ ਚੀਕ ਮਾਰ ਦੇ ਫਿਰ। ਮਾਰ ਦੇ ਚੀਕ, ਹੁਣ ਨਹੀਂ ਮਾਰਨੀ ਇਹਨੇ ਵੀਡੀਓ 'ਚ। ਆਓ। ਇਹ ਤੇ ਸਹੀ ਕਿੱਡਾ ਖੁਸ਼ ਆ, ਘਰ ਡਿਆ ਈ ਔਖਾ ਹੁਣ। ਹੁਣ ਵੇਖ। ਵਾਹਿਗੁਰੂ ਜੀ, ਕਰ ਗਏ ਆ ਐਂਟਰੀ ਗੁਰਦੁਆਰਾ ਸਾਹਿਬ 'ਚ। ਬਹੁਤ ਭੀੜ ਵਾ ਅੱਜ ਇੱਥੇ। ਹਾਂ, ਇੱਧਰ ਡਿਫੈਂਡਰ ਮਿਲ ਗਈ ਹੁੰਦੇ ਸਾਨੂੰ। ਵਾਹਿਗੁਰੂ, ਹੈ ਵੀ ਸਾਡੇ ਪਿੰਡ ਵਾਲੇ ਹੈਪੀ। ਇੱਕ ਆਹ ਡਿਫੈਂਡਰ। ਤੇ ਅੱਜ ਭੀੜ ਬੜੀ ਹੈ ਗੁਰਦੁਆਰਾ ਸਾਹਿਬ 'ਚ, ਸੰਗਰਾਂਦ ਵੀ ਹੈ ਤੇ ਮਾਘੀ ਦਾ ਤਿਉਹਾਰ ਵੀ ਹੈ, ਉਹਦੇ ਕਰਕੇ ਬਹੁਤ ਜ਼ਿਆਦਾ ਭੀੜ ਆ। ਇੱਧਰ ਆਉਣ ਦੀ ਸੰਗਤ ਵੇਖੋ ਕਿੱਦਾਂ, ਇੱਧਰ ਗੱਡੀਆਂ ਵੇਖੋ, ਬਹੁਤ ਜ਼ਿਆਦਾ ਭੀੜ ਆ। ਇੱਧਰ ਇੱਕ ਹੋਰ ਡਿਫੈਂਡਰ ਲੱਗੀ ਆਪਣੀ। ਹਾਂ।
ਇਹ ਤੇ ਪੂਰੀ ਸਾਡੇ ਨਾਲ।
ਲਓ ਜੀ, ਆਪਾਂ ਪਹੁੰਚ ਗਏ ਆਂ ਹੁਣ। ਵਾਹਿਗੁਰੂ ਮਾਲਕਾ ਮਿਹਰ ਕਰੀਂ। ਚਲੋ ਜੀ, ਆ ਗਏ ਆਪਾਂ।
ادھا ہو گیا۔
باٹا سگن دی ساری ٹیم اپنی۔ لو جی، اپنی واپسی ہو گئی ہن گھمنا توں۔ چلے آ ساری ਟੀਮ ਆਪਣੀ ਵਾਪਸ۔ ਚੱਲੀਏ ਓਏ ਭਾਂਜਿਆ, ਭਾਂਜੇ ਨੂੰ ਹੁਣ ਮੈਂ ਘੁਮਾਉਣਾ ਫਿਰਾਉਣਾ, ਹੁਣ ਫੇਰ ਕਿਤੇ ਖੜਦਾ, ਧੁੱਪ ਤੇ ਚੜ੍ਹਨ ਨਹੀਂ ਡਈ। ਖਾਣਾ ਆਂਹਦੇ ਗੋਲ ਗੱਫੇ, ਉਹ 10 10 ਤੋਂ ਵੱਧ ਨਾ ਖਾਇਓ। ਚਲੋ ਉਤਰੋ, ਚਲੋ। ਫੜੋ। ਚਲੋ ਚਲੋ, ਗੋਲ ਗੱਫੇ ਖਾਓ। ਤੂੰ ਚੰਡਾਂ ਖਾ ਲੇਣੀਆਂ ਕਿ ਇੱਕ। ਇੰਨਾ ਚਾਅ ਵਾ ਤੇ ਪਾਪਾ ਆਪਣੇ ਨੂੰ ਕਹਿ ਦੇ ਲੈ ਦੇ ਇੱਕ ਹਨਾ ਲਿਮੋਜ਼ੀਨ। ਹਾਂ। ਲੁਕ ਲੁਕ ਕੇ ਖਾਣ ਡਏ ਗੋਲ ਗੱਫੇ ਭਾਜੀ, ਲੁਕ ਲੁਕ ਕੇ ਖਾਣ ਡਏ ਗੋਲ ਗੱਫੇ। ਯਾਰ ਕੌਲੀ ਕਾਹਲੀ ਚੁੱਕਣ ਡਏ ਗਾੜੀਓਂ। ਖਾਓ, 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 ਖਾਓ। ਕੀ ਆ? ਚਲੋ ਇੰਨਾ ਖਾ ਲਏ ਗੋਲ ਗੱਫੇ, ਆ ਜਾਓ ਹੁਣ ਕਾਕੇ ਦੀ ਵਾਰੀ ਆ ਗਈ। ਕਾਕਾ ਕੀ? ਅੱਗ ਸੇਕਣੀ? ਅੱਗ ਸੇਕਣੀ। ਚਲੋ ਠੀਕ ਆ। ਅੱਗ ਸੇਕਣੀ। ਉਹ ਇੱਧਰ ਕੀ ਲੈਣਾ? ਆਹ ਲੈਣਾ? ਆਹ ਲੈਣਾ? ਕੀ ਲੈਣਾ?
ਸਾਰੇ ਚੁੱਕੋ ਗਾਂਹ।
ਆਹ ਕਿੰਨੇ ਦਾ ਏ? ਆਹ। ਹੈਂ? ਤੇ ਆਹ ਜਿਹੜੇ। ਕਿਹੜਾ ਲੈਣਾ ਵਾ?
ہاں جی۔
ਹੁਣ ਆਪਾਂ ਵਾਪਸ ਤੇ ਹੁਣ ਲੱਗਾ ਗੁੱਡਾ ਚੜ੍ਹਨਾ। ਉਹ ਗੇਟ ਕਿੱਡੀ ਜ਼ੋਰ ਚ ਖੋਲ੍ਹਿਆ ਈ ਮਾਮੇ ਨੇ। ਓਏ, ਓਏ, ਕਰੋ ਗੱਲ, ਆਏ। ਆ ਗਏ ਜੇ ਹੁਣ ਆਪਾਂ ਘਰ। ਡਿਫੈਂਡਰ ਲਾ ਦਈਏ ਅੰਦਰ ਸਿੱਧੀ। ਚਲੋ ਉਤਰੋ, ਫੇਰ ਹੀ ਲਾਉਂਦੇ ਆ। ਧੱਕਾ ਡਏ ਜੇ ਕਰਨ ਭਾਜੀ। ਆ ਪਾਟੇ ਪਾਟੇ ਗੁੱਡੇ ਦੇਣ ਡਿਆ ਈ, ਕਿੱਥੇ ਆ? ਇੱਧਰ ਪ੍ਰਧਾਨ ਸਾਹਿਬ ਆ ਗਏ ਨੇ, ਪ੍ਰਭੂ ਜੀ। ਮੋਟੇ, ਅੱਜ ਹੱਥੋਂ ਲਾਹੁਣੇ ਗੁੱਡੇ, ਹੱਥੋਂ ਤੁਹਾਡੇ। ਅੱਜ ਹੱਥੋਂ ਲੱਥਣੇ ਹੱਥੋਂ। ਹਵਾ ਛੱਡ ਇੱਧਰੋਂ ਮਾਸਾ। ਅੱਧਾ ਘੰਟਾ ਹੋ ਗਿਆ ਪੇਚਾ ਪਾਇਆ, ਨਾ ਕਿਸੇ ਬੰਨੇ ਲੱਗਣ ਡਿਆ, ਨਾ ਕੁਝ। ਖਿੱਚ ਯਾਰ ਕੰਮ ਕਾ ਹੁਣ, ਖਿੱਚ, ਖਿੱਚ, ਖਿੱਚ ਦੇ, ਖਿੱਚ, ਅੱਜ ਵੇਹਨੇ ਖਿੱਚੀ। ਚੱਲ, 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 ਅੱਜ ਨਾਨਕੇ ਕਰਾਊ ਬੇਇੱਜ਼ਤੀ, ਖਿੱਚਣ ਵੇ ਡਿਆ। ਓਏ, ਓ ਗਈ ਏ। ਓਏ, ਉਹਦਾ ਨਾਲ ਹੀ ਆ ਡੋਰ। ਛੇਤੀ ਕਰ, ਛੇਤੀ ਖਿੱਚ ਲਿਆ। ਉਹਨੇ ਖਿੱਚ ਲੈਣਾ ਈ ਓ। ਓਏ, ਆਏ। ਆ ਗਈ ਓ, ਆਪਣੀ ਗਈ ਓ। ਇਹ ਆ ਗਏ ਆਪਣੇ ਧਾਰੀਵਾਲ ਤੋਂ। ਮਿਲੋ, ਮਿਲੋ, ਮਿਲੋ। ਓ ਮਿਲੋ, ਇੱਥੇ ਹੀ ਆ। ਨੌ ਪੀਣੀ ਓਏ।
ਆہندا ਰੋਹ ਪੀਣੀ, ਆਉਂਦਿਆਂ ਈ منگن ڈیا، دس حد ہو گئی آ۔ ایہنوں ਪਿਆ ਲਈਏ ਪਹਿਲਾਂ ਰੋਹ ایہنوں۔ آئے نیں، ਨਾਲ ای ਗੁੱਡੇ لیائے نیں۔ ਆਓ ਜੀ ਆਇਆਂ ਨੂੰ، ਅੰਦਰੇ ਰਹਿਣ ਦੇ ਵੀਰ ਜੀ، ਅੰਦਰੇ ਈ۔ ਆਓ ਜੀ ਆਇਆਂ ਨੂੰ। <laughs> ਕਿੱਦਾਂ ਫਿਰ? ਹੋਰ ਠੀਕ ਠਾਕ ਆ?
ودھیا، توں سنا؟
ودھیا، پورا ولاگ چ۔ پردھان صاحب آئے، ਗੁੱਡੇ ਪਾਟੇ ای لے آئے سارے ای۔ آہ ٹیپ لے کے آیا، آ لے اوئے۔ پاٹے ਗੁੱਡੇ لے آیا ای۔ آ آئے نیں، اوئے ہوئے ہوئے ہوئے، تیری تے بھرا منائی گئی آ ਮਾਘੀ। جوان جی آیا، ਗੁੱਡੇ لیایا وا 10 گنتی دے۔ اک ہا کریں، آہ ویکھیو، کریں ایہنوں کداں کیتا ایہدا۔ آؤ ویکھو، ایدھر، ایدھر آئیں، اک آ جے۔ کنے ਗੁੱਡੇ بھا جی چڑھا لئے ہن تک؟
ہلے تے کوئی وی نہیں چڑھایا۔
تے دو دو پار تے ای۔ اوکھا تہاڈا بھا جی، ہن ٹیپاں نال جوڑ جوڑ کے ڈئے چڑھاؤن، دن ماڑے آ گئے آ۔ اوئے ہوئے ہوئے۔ ٹی بریک ہو گئی، ہن بعد چ ویہنے آں کم تھوڑا جیہا۔ ٹھنڈ بہت لگن ڈئی آ۔ آہ بندے گرم کر دئیے، ایہہ زیادہ گرم ہون ڈیا، نال گلاب جامن کھان ڈیا۔ چمچم، چمچم کھان ڈیا۔ او تیری نوں کر گل۔ او جی اپنی ਮਾਘੀ ویکھی گئی اج۔ کل دی لوہڑی وی ایداں لنگھ گئی، اج ਮਾਘੀ۔ کتھے چلے آ پردھان صاحب؟
سکولے۔
سکولے۔ ایہہ ہن آہندا اپنیاں بھتیجیاں نوں پنڈ چھڈ کے آؤنا وا، تے میں کہیا توں چھڈ کے ای آؤندا، ایڈی کاہلی کاہلی آؤندی۔ کم اوکھا ای اپنا۔ اج ਮਾਘੀ وی ایداں، اودوں نوں دھند پے جانی جدوں نوں آپاں آؤنا میرے حساب نال۔
نہیں نہیں، ایڈی چھیتی نہیں۔
لو جی، پارسل آ گیا اک موقعے تے ساڈا، تے ਮਾਘੀ ایداں ای لنگھا دینی آ جاندی۔ پارسل لیندے آ۔
پارسل نہیں، گڈے ختم ہو گئے۔
گڈے تے چل ہو گئے، ہن لے لئے گڈے، اکو واری کھلے گڈے لئے، ویکھو، کھلے 12 گڈے لے لئے آپاں۔ صحیح گل آ نا؟
بس بس۔
میں حساب نال جداں آپاں جاندے آں، ساڈے 12 وی وچے رہنے گڈی چ، کہ نہیں؟
ایہہ تاں گل ہیگی آ۔
چلو فیر جان دو، کوئی نہیں۔
4:30 تے وج گئے آ۔
ہاں۔
میرا بھرا بڑی لیٹ ڈلیوری کردے جے یار۔
پارسل ماریا پردھان نے، اج ساڈی ਮਾਘੀ لنگھا تی آ۔
نہیں نہیں۔
پارسل واسطے۔ اوہ جی منگا لیا پردھان نے ਮਾਘੀ آ تے۔ کی آرڈر اے، کی ایہہ چیز؟
بڑی تگڑی چیز آ۔
بڑی تگڑی شے وا ایہہ۔ اتے لکھیا وا، پڑھ لو۔ ایہدے ماریاں ساڈی ساری ਮਾਘੀ لنگھ گئی آ۔ نکل باہر شیرا۔
ودھیا پیکنگ آ۔
اجے ہور گاڑی نکلنا مال۔ توں گڈی چلا، میں کڈھدا واں۔ پردھان صاحب، ہتھ چھڈ کے گڈی نہیں چلائی دی۔
کوئی گل نہیں۔
کھولو فیر۔ اے او تیری نا، کرو چیک، کرو چیک۔ آہ تے بن گئی ودھائی۔ اج تے لوڑ سی ایہدی سانوں، اج مل گئی۔
میں کہیا ہن آہ پردھان ہوناں جوگا تھوڑا جیہا گرم کر دئیے، گرم گرم پیسٹریاں لے جائیے۔ تے نال آہندے ٹھنڈا لئی آئیں۔ ہن میں تہانوں گرم کراں کہ ਠੰਡਾ ਕਰਾਂ؟ تے ایدھر انکل نوں میں کہہ تا، میں گرم کر ਕੇ ਦਓ ਜ਼ਰਾ ਕੁ۔ اوہناں ہن ਗਰਮ ਕਰਤੀਆਂ ਤੇ ਚੱਲੇ ਹੁਣ ਆਪਾਂ। دو تن کم ہو گئے آ، پیٹیاں وی لے لئیاں وا تے ہن اپنے ٹھنڈے دی بوتل، پہلاں تے چھوٹی لین لگے ہاں، میں کہیا ٹھنڈ بڑی آ تے بندے تے آہندے آپاں پینا وا۔ ہن میں کہیا چل وڈی بوتل لینے اکو واری، اوہ وڈی ساری بوتل لے لئیے۔ بھا جی گڈی ہولی، بھا جی ہولی، تسیں پیٹیاں کھان دا وی نئیں موقع دینا جاپدا سانوں۔ نا بھا جی نا۔ جی ایدھر آ گیا اپنا کولڈ سٹور، ایتھوں لینے بھا ہوناں کول بوتل سستی، سستی بوتل۔
اچھا، ایہہ ہول سیل تے آ؟
ہاں۔ ایدھر ہو گئی اے جھگ ای جھگ، ہتھوں کھل گئی اوہ تے۔
ہتھوں کھل گئی آ؟
ڈگ پئی۔
ہتھوں ڈگ گئی آ۔
ہتھوں ڈگ گئی آ۔ چلا جھوٹ کی ڈیا وا۔
ہتھوں کھل گئی آ۔
اج ہتھ تاڑیاں نہ مار اوئے، ہتھ چھڈ کے ویرے، تاڑیاں نہ مار۔ ایدھر آ مارے گڈے، مارے سی نا گڈے، آ لے کے آیا ای۔ کداں چڑھیا ای نئیں اک وی تہاڈے کول بھا جی؟ بہت اوکھا تہاڈا بھا جی، گڈا نئیں اک وی چڑھیا۔ ایہناں نوں نکرے لایا اوئے۔
کہندا دو نہیں صحیح بو ہو گئے۔
کی ہویا جی؟ اوہ آ فیر ایتکاں ਮਾਘੀ دا وی دن ایداں ای لنگھا تا اپنا۔ آ پنج کو گڈے چڑھے ای بناں ہوا توں۔ اوہ وی اوہی چڑھا سکدا جیہڑا تبکے مار سکدا۔ اک آ اپنا شیر۔ چل۔
کولڈ ڈرنک پی لا۔
کولڈ ڈرنک پی لا اوئے۔
پی لے، پی لے، کوئی چکر نہیں۔
ایدھر پردھان صاحب نے اپنا ہتھوں توڑ لیا جے، چڑھیا چڑھیا اوہدے۔ بھا توں کم کر، توں کیہڑے کماں چ پیا گیا؟
ریت چھڈ کے گڈے
دیہاڑی لا میرا ویر، توں گڈے لٹن ڈیا وا۔ تینوں گڈے
بڑیاں لے دیاں، 10 دیاں دے دے، اوہنے ہن ودھ دے دتیاں بابا۔
پیگ لاؤنا ہوندا۔
اوہنے 10 دیاں کھلیاں دے دتیاں گلاسیاں نوں۔ بھا جی ہن ٹھنڈ چ پیندا ای۔
کوک پیندے بھا جی ہونی۔
پیندے ای اوہ۔
آ لیندے اوہنوں۔
کاکے۔ ہیلو سوہنے، ایدھر آ جا، ہوا بڑی آ۔ او تہاڈی نوں نقصان، گھونے نوں پتا لگ گیا نا۔
گھونے نوں پتا لگ گیا، گلاسی پاڑ تی۔
گھونے نوں پتا لگ گیا نا، تے ڈرم لپیٹتا تے توں اپنا حال جان لئی۔ آ آپ ہوئے نیں موڑے تھو کوچ صاحب تاں گھنٹہ ہو گیا آہی چڑھیا گڈا۔
گڈے دے۔
کوچ صاحب، آ بھا جی ایہنے گٹو لیاندا جے۔ تینوں پتا، پہلی لاس تے میں دند رکھدا۔ کداں؟
بھا جی، ایتھے چاڑھن ڈئے آ گلیری گڈے۔
ਚੀਅਰਸ, ਚੀਅਰਸ, ਚੀਅਰਸ। ਫੜ ਲਾ ਯਾਰ, ਮੈਂ ਵੀ ਨਹੀਂ ਪੀਂਦਾ। ਨਹੀਂ ਯਾਰ, ਹੁਣ ਫੜਨਾ ਪੈਣਾ ਹੁਣ। ਹਾਂ, ਚੀਅਰਸ, ਚੀਅਰਸ, ਫੜਨਾ ਪੈਣਾ ਹੁਣ ਵੀਰ, ਫੜਨਾ ਪੈਣਾ। ਪਹਿਲਾ ਪੇਚਾ ਪੈ ਗਿਆ ਈ ਮਾਘੀ ਦਾ।
ਮਾਘੀ ਦਾ।
ਓਏ, ਕਿੱਦਾਂ? ਸੱਚੀ ਦੱਸੀਂ। ਓ ਤੇਰੀ ਨਾ ਗਿਆ ਈ, ਸਦਕੇ ਕਰ ਗੱਲ। ਪਹਿਲਾ ਗੁੱਡਾ ਵੱਢਿਆ ਈ ਅੱਜ ਮਾਘੀ ਦਾ। ਦਾ ਠੰਡ ਆ, ਹਵਾ ਆਵੇ ਨਾ ਆਵੇ, ਭੈਣ ਦੇ ਠੰਡਾ ਪੀ ਕਿ ਨਹੀਂ? ਆਊ ਹਵਾ ਠੀਕ ਆ, ਨਾ ਆਊਗੀ ਤੇ ਨਾ ਸਹੀ, ਠੰਡਾ ਤੇ ਹੈ ਕਿ ਨਹੀਂ?
ਠੰਡਾ ਤੇ ਹੈ ਕਿ ਨਹੀਂ ਭਾਪੇ ਦਾ?
ਹਾਂ, ਨਹੀਂ, ਆ ਗਈ, ਆ ਗਈ ਹਵਾ। ਪਰਧਾਨ ਸਾਹਿਬ ਇੱਥੇ ਕੁ ਲੈ ਜਾਂਦੇ ਈ ਆ, ਮੁੜ ਕੇ ਹੱਥੋਂ ਤੋੜ ਲੈਂਦੇ। ਜੇ ਐਰਕਾ ਟੁੱਟ ਗਿਆ ਨਾ, ਐਰਕਾ ਲਾਈਵ ਈ ਚਲਾਉਣਾ ਈ ਆਪਾਂ। ਆਪਣੇ ਵਾਲਾ ਫੋਨ ਕਰਦਾ ਐਂਡ ਤੱਕ। ਕੋਚ ਸਾਹਿਬ, ਕੋਚ ਸਾਹਿਬ, ਵਾਲੀਬਾਲ ਖੇਡਣ ਚਲ ਗਏ ਵਿਚਾਰੇ, ਔਖੇ ਹੋ ਗਏ। ਕੋਚ ਸਾਹਿਬ, ਓਏ, ਕੋਚ ਸਾਹਿਬ ਵਾਲੀਬਾਲ ਖੇਡਣ ਚਲ ਗਏ ਆ। ਕੰਮ ਆਪਣਾ ਬੰਦ ਆ ਜੇ ਹੁਣ ਬਸ। ਕਿ ਚੜ੍ਹਾਇਆ ਕੋਈ ਗੁੱਡਾ? ਆ ਦੁਕਾਨ ਵਾਲੇ ਨੂੰ ਆਹ ਵਲੌਗ ਵਿਖਾ ਲੈਣਾ ਈ ਆਪਣਾ, ਕਿ ਕਹੀਂ ਭਾਜੀ ਆਹ ਜੇ ਗੁੱਡੇ ਸਾਰੇ ਤੁਹਾਡੇ, ਰੁਪਈਆ 500 ਖਰਚ ਕੇ ਆਇਆ ਮੁੰਡਾ, ਇੱਕ ਨਹੀਂ ਚੜ੍ਹਿਆ।
ਆਹ ਵੇਖ ਲਓ ਜੀ, ਤਰਾਂ ਪਾਉਣ ਡਿਆ। ਕਰਨ ਵਾਲੀ ਗੱਲ ਕੋਈ। ਬਸ ਜੀ, ਗੁੱਡੇ ਗੱਡੇ ਚੜ੍ਹਾ ਕੇ ਤੇ ਹੁਣ ਫ੍ਰੀ ਹੋ ਗਏ ਆਂ। ਹੁਣ ਮੁੰਡਾ ਕਹਿੰਦਾ ਰੋਹ ਪੀ ਲਈਏ। ਹੁਣ ਚੱਲਿਆ ਮੁੰਡਾ ਗੰਨੇ ਵੱਢਣ। ਦੇਖੋ ਅੱਗੇ ਇਹਦਾ। ਵੱਢਦੇ ਵੱਢਦੇ ਗੰਨੇ। ਮੈਂ ਲਾ ਦੇ ਜ਼ੋਰ, ਕੀ ਕਰਨੇ ਆ ਵਾ ਮਾਮਾ ਗੰਨੇ? ਹੈਂ? ਵੇ ਗੰਨੇ ਸਾਫ਼ ਹੁੰਦੇ ਕਿ ਨਹੀਂ? ਕਰ ਗੱਲ। ਉਹ ਵੇ ਪੈ ਜੇ ਉੱਤੇ ਕੱਚਾ ਈ ਰਹਿਣ ਤਾ ਈ ਆ।
ਨਹੀਂ, ਇੰਨਾ ਕੁ ਚੱਲਦਾ।
ਵੇ ਭਈਆਂ ਵਾਂਗੂ ਭੈਣ ਚੋ ਟੁਕ ਟੁਕ। ਏਦਾਂ ਤੇ ਭੈਣ ਚੋ ਭਈਏ ਵੀ ਨਹੀਂ ਗੰਨੇ ਵੱਢਦੇ ਜਿੱਦਾਂ ਇਹ ਵੱਢਦਾ।
ਭਾਜੀ, ਭਈਆਂ ਨੇ ਸਾਡੇ ਕੋਲ ਕੰਮ ਸਿੱਖਿਆ ਵਾ, ਆਪਾਂ ਭਈਆਂ ਕੋਲ ਥੋੜ੍ਹਾ ਸਿੱਖਿਆ।
ਵੇਖੀਂ, ਵੇਖੀਂ ਹੁਣ। ਏ ਇੱਥੇ ਰੱਖ। ਸਾਲਾ ਗੰਨਿਆਂ ਦੇ ਵਿੱਚ ਨਾਲ ਈ ਮਿਕਸ ਕਰੀ ਜਾਣ ਡਿਆ ਵਾ। ਉਹ ਬੰਦ ਈ ਨਹੀਂ ਹੁੰਦਿਆ।
ਕੰਮ ਹੋ ਗਿਆ ਜੀ ਹੁਣ ਰੋਹ ਦਾ ਚਾਲੂ। ਇੱਧਰ ਕਰੋ ਚੈੱਕ ਹੁਣ, ਲਾ ਜ਼ੋਰ ਪਤੰਦਰਾ ਹੁਣ। ਤੂੰ ਵੀ ਕੀ ਯਾਦ ਕਰੂੰਗਾ ਕਿ ਮੈਂ ਵੀ ਰੋਹ ਪੀਣ ਆਇਆ ਹਾਂ। ਤੂੰ ਤੇ ਕਿਹਾ ਕਰੂੰਗਾ ਕਿ ਮੈਂ ਤੇ ਮੁੱਲ ਪੀ ਲਿਆ ਕਰੂੰਗਾ, ਮੈਂ ਨਹੀਂ ਇੱਥੇ ਆਉਂਦਾ ਦੋੜੇ।
ਆਂਹਦਾ ਜੋੜ ਈ ਨਹੀਂ ਮਾਸਾ ਵੀ ਲੱਗਦਾ। ਮੈਂ ਕਿਹਾ ਕੋਈ ਨਹੀਂ, ਜੋੜ ਤੇਰਾ ਕਰਾ ਕੇ ਖੜਾਂਗੇ ਇੱਥੋਂ ਹੁਣ ਇੱਕ ਵਾਰੀ। ਤੂੰ ਹੁਣ ਬਸ ਲੱਗਾ ਰਹਿ ਜਿੰਨਾ ਟਾਈਮ ਮੁੱਕਦੇ ਨਹੀਂ ਗੰਨੇ। ਫਿਰ ਕਹਿੰਦਾ ਕਿ ਬਸ ਇੰਨਾ ਕੁ ਆ, ਬਾਅਦ ਚ ਥੋੜ੍ਹੀ ਪੀਣੀ ਆ, ਮੁੜ ਕੇ ਐਂਡ ਤੇ ਕਹਿ ਦਿੰਦਾ। ਲਓ ਜੀ, ਪ੍ਰਧਾਨ ਹੋਣੀ ਆਂਹਦੇ ਆ ਕਿ ਹੁਣ ਆਪਾਂ ਰੋਹ ਵੀ ਪੀਣੀ ਆ। ਮੈਂ ਕਿਹਾ ਕੋਈ ਨਹੀਂ, ਵੇਲਣਾ ਆਪਣਾ ਵਾ, ਤੁਸੀਂ ਆਓ ਤੇ ਸਹੀ। ਇੱਧਰ ਹੁਣ ਜਾਨ ਨਿਕਲਦੀ ਆ ਰੋਹ ਕੱਢਦੇ ਦੀ। ਹੁਣ ਆਖਣ ਦਾ ਸ਼ਹਿਰੋਂ ਪੀ ਲੈਣਾ ਸੀ 10 ਦਾ ਗਲਾਸ, ਉਹ ਚੰਗਾ ਸੀ ਸਗੋਂ 20 ਦਾ। ਪਰ ਮੈਂ ਕਿਹਾ ਘਰ।